ਬੇਲੀ ਵਿਆਹ ਦੀ।
ਆ ਜਾਓ ਗਾਂ।
ਨਾ ਖੜਕਾਓ ਸਾਨੂੰ,
ਆ ਜਾਓ ਜੀ, ਸਮਾਂ ਤਾਂ ਹੈ ਹੀ ਨਹੀਂ ਲੱਗਦਾ। ਉਹ ਲਾ ਵੇ ਨਿਆਣਾ ਕੋ ਬੋਲ ਮੁਸਕਾਨ।
ਬੇਲੀ ਕੋਠੀ ਦੀ।
ਆ ਵੀ ਚਟਨੀ ਪਾ ਦਿਓ।
ਕੋਠੀ ਦੀ।
ਜਿਹੜਾ ਵੀ ਲੈ ਕੇ ਜਾਣਾ।
ਆਂਟੀ ਕੁੰਡਾ ਨਾ ਖੋਲੇ, ਆਂਟੀ ਕੁੰਡਾ ਨਾ।
ਉਹਨਾਂ ਦੇ ਸੁੱਖੇ ਦੇ ਮੁੰਡੇ ਦੀ ਚਿੱਠੀ ਹੈ।
ਪਿੰਡ ਕੋਟਲਾ ਸੂਰਜਮੱਲ ਵਿੱਚ ਲੋਹੜੀ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਪਿੰਡ ਦੀਆਂ ਲੜਕੀਆਂ ਨੇ ਗੀਤ ਗਾ ਕੇ ਸਾਰੇ ਪਿੰਡ ਵਿੱਚ ਲੋਹੜੀ ਮੰਗੀ। ਜਿਨ੍ਹਾਂ ਘਰਾਂ ਵਿੱਚ ਲੋਹੜੀਆਂ ਸਨ, ਉਹਨਾਂ ਦੇ ਘਰਾਂ ਵਿੱਚੋਂ ਵੀ ਕੁੜੀਆਂ ਨੇ ਲੋਹੜੀ ਮੰਗੀ। ਉਸ ਤੋਂ ਬਾਅਦ ਪਿੰਡ ਦੀ ਪੰਚਾਇਤ ਅਤੇ ਪਿੰਡ ਦੀਆਂ ਲੜਕੀਆਂ ਉਹਨਾਂ ਘਰਾਂ ਵਿੱਚ ਗਈਆਂ ਜਿਨ੍ਹਾਂ ਦੇ ਘਰ ਮੁੰਡੇ ਦੀ ਲੋਹੜੀ ਜਾਂ ਜਿਨ੍ਹਾਂ ਦੇ ਵਿਆਹ ਹੋਇਆ, ਉਹਨਾਂ ਦੇ ਲੋਹੜੀ ਲਈ। ਉਸ ਤੋਂ ਉਪਰੰਤ ਗੁਰਦੁਆਰਾ ਧੰਨ ਧੰਨ ਬਾਬਾ ਨਿਹਾਲ ਦਾਸ ਜੀ ਦੇ ਗੁਰਦੁਆਰੇ ਦੇ ਸਾਹਮਣੇ ਸਾਰਾ ਪਿੰਡ ਇਕੱਠਿਆਂ ਹੋ ਕੇ ਬਾਬਾ ਜਸਵੰਤ ਸਿੰਘ ਜੀ ਨੇ ਪਿੰਡ ਦੇ ਭਲੇ ਦੀ ਅਰਦਾਸ ਕੀਤੀ ਅਤੇ ਅਰਦਾਸ ਤੋਂ ਉਪਰੰਤ ਬਾਬਾ ਜੀ ਨੇ ਧੂਣੇ ਨੂੰ ਅਗਨੀ ਦਿਖਾਈ। ਪਿੰਡ ਦੀਆਂ ਔਰਤਾਂ ਨੇ ਧੂਣੇ ਉੱਪਰ ਦੀ ਮੂਲੀਆਂ ਵਾਰੀਆਂ ਤੇ ਧੂਣੇ ਵਿੱਚ ਤਿਲ ਸੁੱਟ ਕੇ ਮੱਥਾ ਟੇਕਿਆ। ਉਸ ਤੋਂ ਬਾਅਦ ਲੱਡੂਆਂ ਤੇ ਸੰਤਰਿਆਂ ਦਾ ਪ੍ਰਸ਼ਾਦ ਵਰਤਾਇਆ ਗਿਆ। ਬਾਬਾ ਜਸਵੰਤ ਸਿੰਘ, ਜਗਤਾਰ ਸਿੰਘ ਖਾਲਸਾ, ਪ੍ਰਧਾਨ ਦਵਿੰਦਰ ਸਿੰਘ ਕੋਟਲਾ, ਗੁਰਮੁਖ ਸਿੰਘ ਕੋਟਲਾ, ਗੁਰਮੁਖ ਸਿੰਘ, ਸਤਨਾਮ ਸਿੰਘ ਠੇਕੇਦਾਰ, ਸੋਹਣ ਸਿੰਘ ਖਾਲਸਾ, ਰਵਿੰਦਰ ਸਿੰਘ ਸਰਪੰਚ, ਗੁਰਨਾਮ ਸਿੰਘ, ਪਰਮਜੀਤ ਸਿੰਘ ਬਿਜਲੀ ਵਾਲੇ, ਗੁਰਮੇਜ ਸਿੰਘ ਖਾਲਸਾ, ਊਧਮ ਸਿੰਘ ਘੁੰਮਣ, ਰਵਿੰਦਰ ਸਿੰਘ ਸੈਕਟਰੀ, ਸੁਖਵਿੰਦਰ ਸਿੰਘ, ਜਸਪਾਲ ਸਿੰਘ ਖਾਲਸਾ, ਮੰਗਤ ਸਿੰਘ ਬਿਜਲੀ ਵਾਲੇ, ਪਰਮਜੀਤ ਸਿੰਘ ਹੋਲੈਂਡ, ਹਰਜਿੰਦਰ ਸਿੰਘ ਸਾਬੀ, ਵੀਰ ਸਿੰਘ, ਹਰਮੇਸ਼ ਸਿੰਘ ਮੇਸ਼ਾ, ਗੁਰਮੀਤ ਸਿੰਘ ਰਾਜੂ, ਸੁਖਵਿੰਦਰ ਸਿੰਘ ਸੁੱਖੀ, ਮਹਿੰਦਰ ਸਿੰਘ, ਕੁਲਵੰਤ ਸਿੰਘ, ਮਨਜੀਤ ਸਿੰਘ ਸਾਬਾ। ਰਿਪੋਰਟਰ ਦਵਿੰਦਰ ਸਿੰਘ ਕੋਟਲਾ ਦੀ ਵਿਸ਼ੇਸ਼ ਰਿਪੋਰਟ, D Punjab news.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਵਿੱਤਰ ਦਿਹਾੜਾ ਲੋਹੜੀ ਦਾ ਹੈ ਤੇ ਕੋਟਲਾ ਸੂਰਜਮਲ ਦੀ ਸਮੁੱਚੀ ਨਗਰ ਨਿਵਾਸੀ ਸੰਗਤ, ਪੰਚਾਇਤ ਪੁਰਾਤਨ ਸਮੇਂ ਤੋਂ ਜੋ ਇਹ ਲੋਹੜੀ ਦਾ ਤਿਉਹਾਰ ਇੱਕ ਇਤਿਹਾਸਕ ਦਿਨ ਹੈ ਤੇ ਇਸ ਦਿਨ ਕੋਟਲਾ ਸੂਰਜਮੱਲ ਵਾਸਤੇ ਇੱਕ ਸਪੈਸ਼ਲ ਇਤਿਹਾਸ ਹੈ ਕਿ ਕੋਟਲਾ ਸੂਰਜਮੱਲ ਦੇ ਇੱਕੋ ਜਗ੍ਹਾ ਤੇ ਪੰਚਾਇਤ ਘਰ ਵਿੱਚ ਸਾਰਾ ਨਗਰ ਇਕੱਤਰ ਹੋ ਕੇ ਲੋਹੜੀ ਦਾ ਤਿਉਹਾਰ ਮਨਾਉਂਦੇ ਹਨ। ਸਮੁੱਚੀਆਂ ਸੰਗਤਾਂ ਨੂੰ, ਇਲਾਕਾ ਨਿਵਾਸੀਆਂ ਨੂੰ, ਦੂਰ ਦਰੇਡੇ ਪ੍ਰਦੇਸ਼ਾਂ ਵਿੱਚ ਵਸਦੀਆਂ ਸੰਗਤਾਂ ਨੂੰ ਵੀ ਮੇਰੇ ਵੱਲੋਂ, ਮੈਂ ਗੁਰਮੁਖ ਸਿੰਘ ਚੇਅਰਮੈਨ ਦਾ ਸੰਮਤੀ ਸ਼ਾਹਕੋਟ, ਸਮੁੱਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਅੱਜ ਨਗਰ ਦੀ ਪੰਚਾਇਤ ਦਾ, ਸਮੂਹ ਨਗਰ ਨਿਵਾਸੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹੋਇਆ ਵਧਾਈਆਂ ਦਿੰਦਾ ਹਾਂ ਕਿ ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਅੱਜ ਦਾ ਜੋ ਇਹ ਤਿਉਹਾਰ ਰਲ ਮਿਲ ਕੇ ਸਾਰੀਆਂ ਸੰਗਤਾਂ ਨੇ ਪਿਆਰ ਇਤਫਾਕ ਦੇ ਨਾਲ ਮਨਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਜ਼ਦੀਕ ਸ਼ਾਹਕੋਟ ਦੇ ਚੜ੍ਹਦੇ ਪਾਸੇ ਦੋ ਕਿਲੋਮੀਟਰ ਤੇ ਪਿੰਡ ਕੋਟਲਾ ਸੂਰਜਮੱਲ, ਜੋ ਹਰ ਸਾਲ ਦੀ ਤਰ੍ਹਾਂ ਸੰਗਤਾਂ ਰਲ ਮਿਲ ਕੇ ਲੋਹੜੀ ਦਾ ਤਿਉਹਾਰ ਮਨਾਉਂਦੀਆਂ ਵਾ, ਕਿਉਂਕਿ ਸਾਡੀ ਪੁਰਾਣੀ ਪਰੰਪਰਾ ਬਜ਼ੁਰਗਾਂ ਵੇਲੇ ਤੋਂ ਚੱਲੀ ਆਉਂਦੀ, ਧੰਨ ਧੰਨ ਬਾਬਾ ਨਿਹਾਲ ਦਾਸ ਜੀ, ਸੰਤ ਬਾਬਾ ਮਨਸ਼ਾ ਸਿੰਘ ਜੀ ਦੀ ਕਿਰਪਾ ਦੁਆਰਾ ਜੋ ਸੰਗਤਾਂ ਅਰਦਾਸ ਬੇਨਤੀਆਂ ਪੂਰੀਆਂ ਹੋਈਆਂ ਸ਼ੁਕਰਾਨਾ ਕਰਦੀਆਂ, ਅੱਗੇ ਤੋਂ ਅਰਦਾਸ ਬੇਨਤੀਆਂ ਕਰਦੀਆਂ ਵਾ। ਸੋ ਇਸ ਸ਼ੁਭ ਅਵਸਰ ਤੇ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਲੋਹੜੀ ਦੇ ਤਿਉਹਾਰ ਦੀਆਂ। ਵਿਦੇਸ਼ਾਂ ਦੇ ਵਿੱਚ ਜੋ ਐਨ ਆਰ I ਵੀਰ ਤੇ ਨਗਰ ਨਿਵਾਸੀ, ਜੋ ਪ੍ਰਬੰਧਕ ਕਮੇਟੀ ਵੱਲੋਂ, ਗ੍ਰਾਮ ਪੰਚਾਇਤ ਵੱਲੋਂ ਅਸੀਂ ਲੋਹੜੀ ਦੇ ਤਿਉਹਾਰ ਤੇ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।